ਦਿਖਾਈ ਆ, ਦੇਖ ਯਾਰ। ਮੈਂ ਤੇ ਕਹਣਾ ਨਹੀਂ, ਸਟਾਰਟ ਦਾ ਭੱਜਣਾ। ਰੈਡੀ ਗੋ, ਇੱਥੋਂ ਭੱਜਣਾ ਫਿਰ, ਠੀਕ ਆ? ਹਾਂ, ਭੱਜਣਾ ਇੱਥੇ। ਸਟਾਰਟ, ਗੱਲ ਸੁਣੋ ਮੇਰੀ, ਪੂਰਾ ਫੁੱਲ ਹੋਣਾ ਚਾਹੀਦਾ ਸਟਾਰਟ। ਖਿੱਚ ਕੇ। ਤੂੰ ਨਾ ਪੁੱਤ ਬੱਚੇ ਅੜਕ ਜਾਏਗਾ। ਇਹਨੂੰ ਫੜ ਲਓ ਯਾਰ। ਉਹ ਤਾਂ ਬੱਚਾ ਅੜਕ ਜਾਏਗਾ, ਖੜ ਜਾ ਦੋ ਮਿੰਟ। ਆ ਯਾਰ, ਭਰਨਾ ਸੀ, ਭਰ ਦੋ ਮਾੜਾ ਜਿਹਾ। ਭਰੀ ਗਿਰਾਂ ਉੱਠ ਕੇ ਇੱਥੇ ਇਧਰ ਭਰੀ ਭਰਾਉਣਾ। ਰੈਡੀ ਗੋ, let's go. Okay, ਬਸ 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 ਬਸ। ਚਲੋ ਜੀ, ਆ ਜਾਓ। ਬੈਠੋ ਬੈਠੋ ਬੈਠੋ। ਗੋਡਾ ਥੱਲੇ, ਗੋਡਾ ਥੱਲੇ, ਹਾਂ, ਇੱਕ ਇੱਕ ਗੋਡਾ ਥੱਲੇ। ਰੈਡੀ ਗੋ, ਖਿੱਚ ਕੇ। ਓਕੇ। ਉਹ ਤਾਂ ਛੋਟੇ, ਹਾਂ, ਨਹੀਂ ਨਹੀਂ, ਇੱਥੇ ਸਟਾਰਟ ਹੀ ਲਵਾਉਣੇ ਆ। ਚੱਲ ਚੱਲ ਥੱਲੇ। ਰੈਡੀ ਗੋ। ਓਕੇ, ਚਲੋ ਗਾਹਾਂ ਵਾਲੇ। ਮਗਰ ਇੱਧਰ ਵਿੱਚ ਹੀ ਗਿਆ ਜਾਂਦਾ, ਕਮਲਾ ਹੋ ਗਿਆ। ਰੈਡੀ, ਚਲੋ ਚਲੋ ਚਲੋ। ਰੈਡੀ ਗੋ। ਬਸ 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 ਬਸ। ਤੁਹਾਡਾ ਸਟਾਰਟ ਆ, ਤੁਸੀਂ ਕਾਮਯਾਬ ਹੋ, ਠੀਕ ਆ ਮੋਟੂ? ਹਾਂ, ਛੋਟੀਆਂ ਸਟੈਪਾਂ।
ਓਏ, ਤੁਹਾਡਾ ਨਾ ਸਟਾਰਟ ਹੋ ਸੈੱਟ ਨੇ, ਸਪ੍ਰਿੰਟਾਂ ਵੇਖਦੇ ਆ। ਇੱਥੋਂ ਤੁਸੀਂ ਸਲੋ ਆਹ ਸਟਾਰਟ ਆ, ਇੱਥੇ ਤੱਕ ਤਾਂ ਮਰ ਜਾਓ। ਇੱਥੋਂ ਬਾਹਰ ਸਲੋ ਹੋਣ ਨੂੰ ਕਿੰਨੀ ਜਗ੍ਹਾ ਪਈ ਆ, ਇੱਥੇ ਤੱਕ ਜਾਨ ਮਾਰ।
ਚਲੋ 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 ਚਲੋ, ਥੱਲੇ ਥੱਲੇ। ਕਿੱਥੇ? ਬਹੁਤ ਵਧੀਆ।
ਕਿਉਂ ਓਏ ਜਾ।
ਰੈਡੀ ਗੋ। ਪਹਿਲਵਾਨ ਸਾਰਿਆਂ ਨੂੰ ਕਬਜ਼ਾ ਕਰ ਗਿਆ।
ਫੇਰ ਉੱਥੇ ਹੀ ਭੈਣ ਦਾ ਯਾਰ ਤਾਂ ਸਰੀਰ ਛੱਡਤਾ ਤੈਨੂੰ ਕਿਉਂ ਆ।
ਬਹੁਤ ਵਧੀਆ।
ਪਹਿਲੇ ਸੈੱਟ ਨੇ ਪੂਰੀ ਜਾਨ ਵਾਰ ਕੇ ਸੈੱਟ ਚੱਲਿਆ, ਉਹ ਨੇ ਨਹੀਂ ਜਾਨ ਵਾਰੀ।
ਮੇਰੀ ਗੱਲ ਸੁਣੋ, ਪਤਾ ਕੀ ਆ? Right, good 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 good. ਚੱਲ ਵੀ। ਨਹੀਂ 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 ਨਹੀਂ, ਭਜਨ ਨਹੀਂ ਕਰਨਾ, ਮੇਰੇ ਕਹੇ ਦੀ ਭਜਨ। ਰੈਡੀ ਗੋ। ਛੋਟੇ
ਪਰ ਤੇਜ਼
ਫਾਇਦਾ ਕਰਦੇ ਆ।
ਰੈਡੀ ਹਜੀ ਨਹੀਂ ਜਾਂਦੀ, ਇਹਨਾਂ ਨੂੰ ਦੱਸਣਾ ਪੈਣਾ।
ਰੈਡੀ ਗੋ।
ਇੱਥੇ ਆ ਕੇ ਸਰੀਰ ਕਿਉਂ ਛੱਡਦੇ ਹੋ?
ਰਾਈਟ, ਉੱਥੋਂ ਦਾ ਸਟਾਰਟ ਲੈਣਾ ਗੋ।
ਚੱਲਣਗੇ ਆਪੇ, ਅੱਜ ਨਹੀਂ ਕੱਲ ਚੱਲ ਪੈਣਗੇ।
ਚੱਲਣਗੇ। ਐ ਹਾਂ, ਐ ਨਹੀਂ, ਐ ਦੇਖੀ, ਇੱਧਰ ਐ ਨਹੀਂ ਚਲਾਉਣੇ ਹੱਥ, ਦੇਖੀ, ਐ ਚਲਾਉਣੇ ਆ।
ਆ ਇੱਥੋਂ ਆ ਦੇਖ। ਜਿਵੇਂ ਹੁਣ ਆ ਦੇਖ ਭਾਈ ਦਾ ਨਾ,
ਉਹ ਹਾਂ,
ਸਿਰੇ ਤੱਕ ਆਏ।
ਬਸ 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 ਬਸ।
ਹਾਂ, ਆਹ ਚਾਰੇ ਲਾਉਂਦੇ ਨੇ ਪੂਰੀ ਐਨ ਸਿਰੇ ਤੱਕ।
ਆ ਵੀ ਲਾਉਂਦੇ, ਆ ਵੀ ਲਾ, ਵਧੀਆ ਲਾਉਂਦੇ।
ਗਿਆਨੀ
ਰੈਡੀ ਗੋ।
ਮਰ ਜਾ।
ਹਾਂ, ਤੁਹਾਡੀ ਦੋਹਾਂ ਦਾ ਕੰਪੀਟੀਸ਼ਨ ਆ, ਸੁਣ ਲੈ ਮੇਰੀ ਗੱਲ, ਉਹਨਾਂ ਦੋਹਾਂ ਤੁਹਾਡਾ ਦੋਹਾਂ ਦਾ,
ਫੇਸ ਅੱਗੇ ਝੁਕਿਆ ਹੋਵੇ।
ਸਮਝ ਗਿਆ? ਮੈਂ ਉਹ ਜਿਹੜੇ ਬੰਦੇ ਨਾਲ ਤੁਹਾਡੇ ਜੋੜੇ ਆ, ਉਹ ਬੰਦੇ ਤੋਂ ਤੁਸੀਂ ਗਾਹਾਂ ਲੰਘਣਾ ਬਸ, ਨਾਲ ਕੋਲੇ ਰਿਹਾ ਕਰੋ ਉਹਦੇ। ਹਾਂ, ਥੋੜਾ ਜਿਹਾ ਸੁਧਾਰ ਹੋਇਆ, ਥੋੜਾ ਜਿਹਾ ਸੁਧਾਰ ਹੋਇਆ ਥੋੜਾ ਜਿਹਾ। ਤੇ ਇਸ ਪਿੰਡ ਗੋ ਬਾ। ਜਦੋਂ ਨਾ ਸੁਣੋ ਮੇਰੀ ਗੱਲ, ਇੱਕ ਹੋਰ ਵੀ ਸੁਣੋ, ਜਦੋਂ ਬੰਦੇ ਨੇ ਭੱਜਣਾ ਇੰਨੀ ਗੋਲੀ ਵਾਂਗੂ ਨਿਕਲੋ ਇੱਥੋਂ, ਉਹ ਚੀਜ਼ ਕਹਿਣਾ ਮੈਂ। ਰੈਡੀ ਗੋ। ਖਿੱਚ ਕੇ ਇੱਥੇ ਤੱਕ ਹੀ ਬਹੁਤ ਜ਼ੋਰ ਲਾਉਣਾ, ਸਲੋ ਹੌਲੀ ਹੌਲੀ ਹੋਣਾ, ਇੱਕ ਲੱਤ ਹੀ ਰੁਕਣਾ, ਸਲੋ ਦਾ ਹੋਰ ਸਿਰੇ ਤੱਕ ਹੋਣਾ। ਰੈਡੀ। ਤੁਹਾਡੇ ਚ ਇੱਕ ਬੰਦਾ ਪਤਾ ਕਿ ਭੱਜਣ ਨੂੰ ਬਾਹਲਾ ਮੂਹਰੇ ਨਿਕਲੋਂ ਕਾਹਲੀ ਆ, ਮੈਨੂੰ ਪਤਾ ਦੇਖ ਕੇ ਨਾ ਹੁਣ ਦੋ ਵਾਰ ਪਹਿਲਾਂ। ਹਾਂ, ਬਹੁਤ ਆ, ਬਹੁਤ ਬਹੁਤ।
ਓਏ ਬੋਲਣਾ ਨਹੀਂ ਹੈਗਾ ਓਏ।
ਰੈਡੀ ਗੋ। ਗੁੱਡ। ਚਲੋ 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 ਅਮੀਰ, ਖਿੱਚ ਕੇ ਪੂਰਾ। ਹਾਂ, ਇੱਕੋ ਹੀ ਸਪੰਟ। ਗੋ। ਰੈਡੀ।
ਤਾੜੀ ਮਾਰੇ ਤੇ ਭੱਜਣਾ, ਇੱਧਰ ਦੇਖੋ। ਚਲੋ ਭੱਜ ਲਾ, ਚੱਲ ਭੱਜ ਭੱਜ। ਖਿੱਚਦੇ ਖਿੱਚਦੇ ਖਿੱਚਦੇ।
Good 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 good. ਬੁਲਾਉਣਾ।
ਬਹੁਤ ਸੋਹਣਾ, ਇੱਕੋ ਜਿਹਾ ਸਟੈਪ।
ਚਲੋ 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 ਗਾਹਾਂ ਵਾਲਾ। ਚੱਲ ਵੀਰ, ਦੂਏ ਪਾਸੇ ਨੂੰ ਮੁੜਨਾ ਹੁਣ।
ਜਿੱਧਰੋਂ ਪਹਿਲਾਂ ਮੁੜਿਆ ਦੂਏ ਪਾਸੇ ਨੂੰ। ਬਹੁਤ ਸੋਹਣਾ, ਇੱਕੋ ਜਿਹਾ ਬੈਕ, ਸਾਰਿਆਂ ਨਾਲੋਂ ਵਧੀਆ।
ਤਾੜੀ ਨਹੀਂ ਵੱਜਦੀ ਨਾ ਯਾਰ। ਗਿਆਨੀ ਗਿਆਨੀ, ਪਤਾ ਕੀ ਆ ਗੱਲ ਗਿਆਨੀ, ਸਮਝ ਤੈਨੂੰ ਕਹਿਣਾ ਮੈਂ, ਉਹਨੂੰ ਟੱਪਦਾ ਇਧਰ ਐ ਕਰ ਦਿੰਦਾ ਐ।
ਭੱਜ ਕੇ ਲਾਈਨ 'ਚ ਖੜੋ।
ਚਲੋ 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 ਚਲੋ, ਚਾਰ ਲਾਉਣੀ ਐ, ਵਿੱਚ ਨਹੀਂ ਫਸਣਾ, ਵਿੱਚ ਨਹੀਂ ਫਸਣਾ।
ਚਲੋ ਚਲੋ ਚਲੋ। ਦੇਖ ਲੈ ਹੁਣ ਕ- ਮੈਂ ਤਾਂ ਸਮਝ ਗਿਆ ਤੂੰ ਕੀ ਕਰਨ ਨੂੰ ਫਿਰਦਾ ਤੂੰ। ਉਹ ਜ਼ੋਰ ਹੀ ਨਹੀਂ ਲਾਉਂਦਾ, ਮੈਨੂੰ ਪਤਾ। ਠੀਕ ਹੈ ਪੁੱਤ, ਖਿੱਚ ਕੇ। ਗੁੱਡ ਗੁੱਡ। ਚਲੋ ਚਲੋ ਚਲੋ। ਆ ਹੋ ਗਏ ਯਾਰ।
ਚੱਲ।
ਚੱਲ ਭੱਜ।
ਭੱਜ।
ਆ ਦੇਖੋ ਚਾਰ ਸੌ ਜਿਹਨੇ ਭੱਜਣਾ, ਆਰਾਮ ਨਾਲ ਖੜੋ। ਓਕੇ।